ਬਿਆਦ ਵੀਰ ਲੈ ਕੇ ਇਹਨਾਂ ਸਰਪਨ ਇੱਕ सिलेक्शन ਕਮੇਟੀ ਬਣਾਈ ਹੈ ਜਿਹਦੇ ਵਿੱਚ ਜਮੇਰੂ ਰਹਿਮਾਨ ਦਾ ਨਾਮ ਰੱਖਿਆ ਗਿਆ ਐਜੇ ਮਹੰਮਦ ਜੀ ਇਸ ਦੇ ਉੱਤੇ ਤੁਸੀਂ ਕੀ ਕਹੋਗੇ ਦੇਖੋ ਸਭ ਤੋਂ ਪਹਿਲਾਂ ਅਸਲਾਮੁਅਲੈਕੁਮ ਅੱਜ ਜਿਹੜਾ ਇੱਥੇ ਪ੍ਰੈਸ ਕਾਨਫਰੰਸ ਰੱਖਣ ਦਾ ਸਾਡਾ ਮਕਸਦ ਹੈ ਉਹ ਕੋਈ ਰਾਜਨੀਤਿਕ ਨਹੀਂ ਹੈ ਸਾਰੇ ਜਿਹੜਾ ਮੁਸਲਿਮ ਭਾਈਚਾਰਾ ਹੈ ਉਹਨਾਂ ਦੀ ਭਾਵਨਾਵਾਂ ਨੂੰ ਦੇਖਦੇ ਹੋਏ ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਸਾਰੇ ਮੇਰੇ ਭਰਾ ਇਕੱਠੇ ਹੋਏ ਹੋਏ ਨੇ ਜਿਹੜਾ ਤੁਸੀਂ ਕਹਿ ਰਹੇ ਹੋ ਸਿਲੈਕਟ ਕਮੇਟੀ ਅੱਜ ਉਹਨਾਂ ਦੀ ਪਹਿਲੀ ਮੀਟਿੰਗ ਹੈ ਜਿਸ ਦੇ ਲਈ ਸਾਨੂੰ ਅੱਜ ਇੱਥੇ ਇਕੱਠਾ ਹੋਣਾ ਪਿਆ ਉਸ ਮੀਟਿੰਗ ਤੋਂ ਪਹਿਲਾਂ ਮੈਂ ਇਹ ਸਾਰੇ ਮੁਸਲਿਮ ਭਾਈਚਾਰੇ ਨੂੰ ਵੀ ਔਰ ਬਾਕੀ ਧਰਮਾਂ ਨੂੰ ਵੀ ਜਿੰਨਾ ਜਿਹੜੇ ਸਾਰੇ ਧਰਮਾਂ ਦੇ ਬੇਅਦਬੀਆਂ ਹੋਈਆਂ ਨੇ 2015 ਤੋਂ ਲੈ ਕੇ ਜਦੋਂ ਇਹ ਆਮ ਆਦਮੀ ਪੰਜਾਬ 'ਚ ਆਪਣਾ ਭਵਿੱਖ ਤਲਾਸ਼ ਰਹੀ ਸੀ ਆਪਣੇ ਪੈਰ ਜਮਾ ਰਹੀ ਸੀ ਇਹ ਬੇਅਦਬੀਆਂ ਉਦੋਂ ਹੀ ਸ਼ੁਰੂ ਹੋ ਗਈਆਂ ਸੀ ਉਸ ਤਹਿਤ ਹੀ 2016 'ਚ ਇੱਥੇ ਮਲੇਰਕੋਟਲੇ 'ਚ ਸਾਡੇ ਕੁਰਾਨ ਸ਼ਰੀਫ ਦੀ ਬੇਅਦਬੀ ਕੀਤੀ ਜਾਂਦੀ ਹੈ ਉਦੇ ਪੰਨੇ ਖਿਲਾਰੇ ਜਾਂਦੇ ਨੇ ਤੇ ਉਹਦੇ ਇਹ ਵਿੱਚ ਜਿਹੜਾ 90 ਲੱਖ ਰੁਪਈਆ ਟਰਾਂਸਫਰ ਹੁੰਦਾ ਇੱਕ ਅਕਾਊਂਟ ਚੋਂ ਨਰੇਸ਼ ਯਾਦਵ ਦੇ ਅਕਾਊਂਟ ਚੋਂ ਬੀਜੇ ਕੁਮਾਰ ਦੇ ਅਕਾਊਂਟ ਚ 90 ਲੱਖ ਰੁਪਈਆ ਆਮ ਆਦਮੀ ਵੱਲੋਂ ਦਿੱਤਾ ਜਾਂਦਾ ਸਾਡੇ ਧਾਰਮਿਕ ਗ੍ਰੰਥ ਦੀ ਬੇਅਦਬੀ ਕਰਨ ਦੇ ਔਰ ਉਹਦੀ ਜਿਹੜੀ ਪੈਰਵਾਹੀ ਕਰਦੇ ਨੇ ਉਹ ਜਿਹੜੇ ਅੱਜ ਦੇ ਸਾਡੇ ਖਜ਼ਾਨਾ ਮੰਤਰੀ ਔਰ ਸਾਡੇ ਸਿੱਖਿਆ ਮੰਤਰੀ ਇਹ ਦੋਨੋਂ ਇਹਦੀ ਪੈਰਵਾਹੀ ਕਰਦੇ ਨੇ ਔਰ ਮੇਰ ਜਿਹੜਾ ਸਾਡਾ ਦੋਸ਼ੀ ਮੈਂ ਤਾਂ ਕਹੂੰਗੀ ਸਾਡਾ ਸਭ ਤੋਂ ਵੱਡਾ ਦੋਸ਼ੀ ਜੋ ਸਾਡੇ ਆਪਣੇ ਧਰਮ ਦਾ ਹੋ ਕੇ ਜਮੀਲੂ ਰਹਿਮਾਨ ਜਿਹੜਾ ਉਹਨਾਂ ਦੀ ਖਾਤਰਦਾਰੀ ਕਰਦਾ ਸੀ ਉਹਨਾਂ ਦੀ ਮਹਿਮਾਨ ਨਿਵਾਜ਼ੀ ਕਰਦਾ ਸੀ ਇਸ ਸ਼ਹਿਰ 'ਚ ਬੈਠ ਕੇ ਸਾਡੇ ਇਸ ਚਾਅ 'ਚ ਬੈਠ ਕੇ ਸਾਡੇ ਧਰਮ ਗ੍ਰੰਥ ਦੀ ਸਾਡੇ ਕੁਰਾਨ ਸ਼ਰੀਫ ਦੀ ਬੇਆਦਮੀ ਕਰਨ ਵਾਲਿਆਂ ਨੂੰ ਉਹਨੇ ਆਪਣੀ ਸਾਡੇ ਇੱਥੇ ਸਥਾਨ ਦਿੱਤਾ ਆਪਣੇ ਨਾਲ ਜਾ ਜਾ ਕੇ ਪੇਸ਼ੀਆਂ ਉਹਦੇ ਭੁਗਤੀਆਂ ਤੇ ਉਹਦੀ ਪੂਰੀ ਇਤਮਾਇਤ ਕੀਤੀ ਜਿਸ ਦੇ ਨਾਲ ਅੱਜ ਜਿਹੜੀ ਇਹ ਸਿਲੈਕਟ ਕਮੇਟੀ ਦੀ ਮੀਟਿੰਗ ਹੈ ਜਿਹਦੇ ਵਿੱਚ ਜਮੀਲੂ ਰਹਿਮਾਨ ਸਾਹਿਬ ਦਾ ਨਾਮ ਪਾਇਆ ਗਿਆ ਆਮ ਆਦਮੀ ਦੇ ਤਰਫੋਂ ਦੇਖੋ ਤੁਸੀਂ ਦੇਖੋ ਜਿਹੜੀ ਇਹ ਸਿਲੈਕਟ ਕਮੇਟੀ ਹੈ ਜਿਹਦੇ ਚ ਲਿਖਿਆ ਜਾਂਦਾ ਹੈ ਇਹਨਾਂ ਨੂੰ ਸੁਝਾਅ ਦੇਣ ਲਈ ਚੁਣਿਆ ਗਿਆ ਹੈ ਇਹ ਲਿਖਿਆ ਗਿਆ ਪੰਜਾਬ ਵਿਧਾਨ ਸਭਾ ਸਕਤਰੇਤ ਅਧਿ ਸੂਚਨਾ 19 ਜੁਲਾਈ 2025 ਨੰਬਰ ਐਲਏ 2025 ਮਾਨਯੋਗ ਸਪੀਕਰ ਪੰਜਾਬ ਵਿਧਾਨ ਸਭਾ ਵੱਲੋਂ ਮਿਤੀ 15 ਜੁਲਾਈ 2025 ਨੂੰ ਹੋਈ ਪੰਜਾਬ ਵਿਧਾਨ ਸਭਾ ਦੀ ਬੈਠਕ ਦੌਰਾਨ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਵਿਰੁੱਧ ਅਪਰਾਧਾਂ ਦੀ ਰੋਕਥਾਮ ਬਿੱਲ 2025 ਸਿਲੈਕਟ ਕਮੇਟੀ ਨੂੰ સોંપਣ ਸੰਬੰਧੀ ਸਰਬਸੰਮਤੀ ਨਾਲ ਪਾਸ ਹੋਇਆ ਪ੍ਰਸਤਾਵ ਅਨੁਸਾਰ ਇਸ ਬਿੱਲ ਤੇ ਸਿਲੈਕਟ ਕਮੇਟੀ ਵਿੱਚ ਕੰਮਕਾਰ ਕਰਨ ਲਈ ਪੰਜਾਬ ਵਿਧਾਨ ਸਭਾ ਦੇ ਡੇਟ ਲਿਖੇ ਮਾਨਯੋਗ ਮੈਂਬਰਾਂ ਨੂੰ ਨਾਮਜ਼ਦ ਕੀਤਾ ਗਿਆ ਜਿਨ੍ਹਾਂ ਵਿੱਚ ਮਾਨਯੋਗ ਮੈਂਬਰ ਸਾਹਿਬ ਨੇ ਸਾਡੇ 15ਵੇਂ ਨੰਬਰ ਤੇ ਮੁਹੰਮਦ ਜ਼ਮੀਲੂ ਰਹਿਮਾਨ ਸਾਹਿਬ ਜਿਨਾਂ ਦੀਆਂ ਮੈਂ ਅੱਜ ਤੁਹਾਨੂੰ ਇਹ ਦੱਸ ਦਿਆਂ ਕਿ ਆ ਉਸ ਟਾਈਮ ਦੀ ਉਹਨਾਂ ਦੀ ਫੋਟੋਜ਼ ਨੇ ਆਹ ਜਿਹੜੀਆਂ ਪਿਕਸ ਨੇ ਇਹ ਉਸ ਟਾਈਮ ਦੀਆਂ ਨੇ ਜਦੋਂ ਸਾਡੇ ਹੀ ਮਲੇਰ ਕੋਟਲੇ 'ਚ ਸਾਡੇ ਹੀ ਧਾਰਮਿਕ ਗ੍ਰੰਥ ਦੀ ਬੇਅਦਵੀ ਕੀਤੀ ਜਾਂਦੀ ਹੈ ਔਰ ਕੋਰਚ 'ਚ ਬੈਠ ਕੇ ਇਸ ਬੰਦੇ ਦੀ ਨਰੇਸ਼ ਯਾਦਵ ਦੀ ਪੈਰਵਾਹੀ ਕਰਨ ਲਈ ਜਿਹੜੀ ਕਮੇਟੀ ਬਣਾਈ ਜਾਂਦੀ ਹੈ ਜਮੀਲੂ ਰਹਿਮਾਨ ਸਾਹਿਬ ਇਹ ਬੈਠੇ ਹੋਏ ਨੇ ਹਰਪਾਲ ਜਿੰਮਾ ਸਾਹਿਬ ਬੈਠੇ ਹੋਏ ਨੇ ਜਿਹੜੇ ਇਹਨਾਂ ਦੀ ਪੈਰਵੀ ਕਰ ਰਹੇ ਨੇ ਔਰ ਇਹਨਾਂ ਨੇ ਪੂਰਾ ਜ਼ੋਰ ਲਗਾਇਆ ਇਹਨਾਂ ਨੂੰ ਬਚਾਉਣ ਲਈ ਔਰ ਪੂਰੀ ਕੋਸ਼ਿਸ਼ ਦੇ ਤਹਿਤ ਹੋਰ ਮੈਂ ਤੁਹਾਨੂੰ ਦੱਸ ਦਿਆਂ ਕਿ ਜਿਹੜੇ ਡਾਇਰੈਕਟਰ ਪ੍ਰੋਸੀਕਿਊਸ਼ਨ ਐਂਡ ਲਿਟੀਗੇਸ਼ਨ ਡਿਪਾਰਟਮੈਂਟ ਐਸਐਸਪੀ ਡੀਸੀਬੀਏ ਇਹ ਚਾਰ ਜਿਹੜੇ ਬੰਦੇ ਡਿਪਾਰਟਮੈਂਟ ਵਿੱਚ ਕਹਾ ਕਿ ਇਹਨਾਂ ਨੇ ਵੀ ਪੂਰਾ ਜ਼ੋਰ ਲਗਾਇਆ ਬਚਾਉਣ ਲਈ ਪਰ ਮਾਨਯੋਗ ਸਾਡੇ ਜੱਜ ਸਾਹਿਬ ਗਰੇਵਾਲ ਸਾਹਿਬ ਉਹਨਾਂ ਨੇ ਸਬੂਤਾਂ ਨੂੰ ਦੇਖਦੇ ਹੋਏ 90 ਲੱਖ ਜਿਹੜੀ ਟ੍ਰਾਂਸਫਰ ਉਹਨੂੰ ਦੇਖਦੇ ਹੋਏ ਔਰ ਹੋਰ ਬਾਕੀ ਸਬੂਤਾਂ ਨੂੰ ਦੇਖਦੇ ਹੋਏ ਇਹਨਾਂ ਨੂੰ ਸਾ ਇਹਨੂੰ ਸਦਾ ਦਿੱਤੀ ਨਰੇਸ਼ ਯਾਦਵ ਨੂੰ ਹੁਣ ਮੈਂ ਸਰਕਾਰ ਤੋਂ ਇਹ ਪੁੱਛਣਾ ਚਾਹੁੰਦੀ ਆ ਕਿ ਜਿਹੜੇ ਇਹਨਾਂ ਨੇ ਲੈਟਰ ਲਿਖੇ ਸਾਡੇ ਡੀਸੀ ਮੈਡਮ ਉਸ ਟਾਈਮ ਸੀ ਪਲਵੀ ਜੋਸ਼ੀ ਤੇ ਇਹਨਾਂ ਨੂੰ ਇਹਨਾਂ ਨੇ ਲੈਟਰ ਲਿਖ ਕੇ ਕਿਹਾ ਜਿਹੜੇ ਗਵਾਹ ਸੀ ਉਹ ਆਪਣਾ ਕੇਸ ਵਾਪਸ ਲੈਣਾ ਚਾਹੁੰਦੇ ਨੇ ਪਹਿਲਾਂ ਮੈਂ ਉਹ ਗਵਾਹਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਉਹਨਾਂ ਨੇ ਕਿਸ ਆਧਾਰ ਤੇ ਕੀ ਉਹਨਾਂ ਨੂੰ ਚੜਾਵਾ ਦਿੱਤਾ ਗਿਆ ਡਰਾਇਆ ਗਿਆ ਕਿਸ ਆਧਾਰ ਤੇ ਉਹਨਾਂ ਨੇ ਆਪਣੇ ਜਿਹੜੇ ਨੇ ਬਿਆਨ ਵਾਪਸ ਲੈ ਪਹਿਲਾਂ ਤਾਂ ਮੇਰਾ ਸਵਾਲ ਉਹਨਾਂ ਨੂੰ ਮੁਸਲਮਾਨ ਹੋਣ ਦੇ ਨਾਤੇ ਮੁਹੰਮਦ ਅਸ਼ਰਫ ਸਾਹਿਬ ਮੈਂ ਉਹਨਾਂ ਨੂੰ ਪੁੱਛਣਾ ਚਾਹੁੰਦੀ ਆ ਕਿ ਉਹਨਾਂ ਨੇ ਇਹ ਵਾਪਸ ਕਿਉਂ ਲਿਆ? ਅਗਰ ਉਹਨਾਂ ਨੂੰ ਡਰਾ ਕੇ ਧਮਕਾਇਆ ਗਿਆ ਤਾਂ ਜਦੋਂ ਦੋਸ਼ੀ ਸਾਬਤ ਹੋਗੇ ਤਾਂ ਹੁਣ ਉਹ ਸਾਹਮਣੇ ਕਿਉਂ ਨਹੀਂ ਆ ਰਹੇ ਹੈਗੇ? ਉਹਨਾਂ ਨੂੰ ਕਿਸ ਚੀਜ਼ ਦਾ ਡਰ ਹੈ? ਕੀ ਉਹਨਾਂ ਤੇ ਕੋਈ ਪ੍ਰੈਸ਼ਰ ਪਾਇਆ ਗਿਆ? ਤਾਂ ਉਹ ਚੁੱਪ ਬੈਠੇ ਨੇ ਜਾਂ ਉਹਨਾਂ ਨੂੰ ਕੁਝ ਚੜਾਵਾ ਚੜਿਆ ਇਹ ਦੋਨੋਂ ਪੂਰੇ ਸਾਡਾ ਮੁਸਲਿਮ ਸਮਾਜ ਇਹ ਜਾਣਨਾ ਚਾਹੁੰਦੇ ਕਿ ਉਹ ਚੁੱਪ ਕਿਉਂ ਨੇ? ਔਰ ਦੂਸਰੀ ਗੱਲ ਇਹ ਆ ਜਮੀਲੂ ਰਹਿਮਾਨ ਸਾਹਿਬ ਜਿਹੜੇ ਇਹਨਾਂ ਦੀ ਪੁਸ਼ਤ ਪਰਾਹੀ ਕਰਦੇ ਸੀ ਪੂਰੀ ਇਹਨਾਂ ਨੇ ਮਹਿਮਾਨ ਨਵਾਜ਼ੀ ਦਾ ਪੂਰੀਆਂ ਅੱਧਾ ਪਾਰ ਕਰ ਦਿੱਤੀਆਂ ਜੀ ਆਪਣੀ ਧਾਰਮਿਕ ਕਿਤਾਬ ਦੀ ਬੇਅਦਬੀ ਬੇਹਰਮਤੀ ਹੋਗੀ ਪਰ ਉਹ ਚੁੱਪ ਬੈਠੇ ਰਹੇ ਮੈਂ ਇੱਕ ਹੋਰ ਗੱਲ ਕਹਾ ਕਹਿੰਦੇ ਜੀ ਆਮ ਆਦਮੀ ਨੇ ਬਹੁਤ ਗਰੀਬ ਲੋਕਾਂ ਨੂੰ ਟਿੱਕਾਂ ਦਿੱਤੀਆਂ ਨੇ ਤੁਸੀਂ ਵੀ ਸੁਣਿਆ ਹੋਵੇਗਾ ਕਿ ਕਿਹਾ ਗਿਆ ਕਿ ਬਹੁਤ ਗਰੀਬ ਲੋਕਾਂ ਨੂੰ ਟਿੱਕਾਂ ਦਿੱਤੀਆਂ ਨਾ ਉਹਦੇ ਚ ਜਮੀਲੂ ਰਹਿਮਾਨ ਸਾਹਿਬ ਦਾ ਨਾਮ ਬਹੁਤ ਉੱਚ ਪੱਧਰ ਤੇ ਆਉਂਦੇ ਜਦੋਂ ਆਪਾਂ ਗੱਲ ਕਰਦੇ ਆ ਕਿ ਜਮੀਲੂ ਰਹਿਮਾਨ ਸਾਹਿਬ ਦਾ ਬਹੁਤ ਥੇੜਲੇ ਦਰਜੇ ਤੋਂ ਪਰ ਮੈਂ ਉਹ ਦੱਸ ਦਿਆਂ ਕਿ ਜਿਹੜੀ ਬੇਅਦਬੀ ਜਿਹੜਾ ਉਹਨਾਂ ਨੇ ਆਪਣਾ ਜ਼ਮੀਰ ਗਿਰਵੀ ਰੱਖਿਆ ਮੈਂ ਕਹੂੰਗੀ ਇਹ ਜ਼ਮੀਰ ਗਿਰਵੀ ਰੱਖ ਕੇ ਇਹਨਾਂ ਨੂੰ ਇਹ ਟਿਕਟ ਦਿੱਤੀ ਗਈ ਕਿਉਂਕਿ ਹੋਰ ਵੀ ਬਹੁਤ ਕਾਬਿਲ ਇੱਥੇ ਲੋਕ ਸੀ ਜਿਹੜੇ ਜਿਹੜੇ ਇਹ ਡਿਸਰਵ ਕਰਦੇ ਸੀ ਇਹ ਟਿਕਟ ਪਰ ਉਹਨਾਂ ਨੂੰ ਨਹੀਂ ਦਿੱਤੀ ਗਈ ਇਹਨਾਂ ਨੇ ਕੁਰਾਨ ਸ਼ਰੀਫ ਦੀ ਬੇਅਦਬੀ ਕਰਨ ਵਾਲਿਆਂ ਨੂੰ ਬਚਾਇਆ ਨਰੇਸ਼ ਯਾਦਵਨ ਨੂੰ ਬਚਾਇਆ ਉਹਦੀ ਪੂਰੀ ਮਹਿਮਾਨ ਨਿਵਾਜ਼ੀ ਕੀਤੀ ਜਿਹਦੇ ਬਦਲੇ ਇਹਨੂੰ ਇਹ ਟਿਕਟ ਦਿੱਤੀ ਗਈ ਸੱਚੀ ਗੱਲ ਵੀ ਤੁਸੀਂ ਦੇਖ ਰਹੇ ਹੋ ਇੰਡੀਆ ਕ੍ਰਾਈਮ ਨਿਊਜ਼ ਤੇ ਮਹਾਦੇਂਦਰ ਸੋਢੀ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਰਾਜਨੀਤਿਕ ਧਾਰਮਿਕ ਸਮਾਜਿਕ ਖੇਡਾਂ ਮਨੋਰੰਜਨ ਅਤੇ ਬਾਲੀਵੁੱਡ ਨਾਲ ਜੁੜੀ ਹਰ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਦੇ ਰਹੇ ਹਾਂ ਅਤੇ ਚੈਨਲ ਦੇ ਮਾਧਿਅਮ ਰਾਹੀਂ ਕ੍ਰਾਈਮ ਨਾਲ ਜੁੜੀ ਹਰ ਅਪਡੇਟ ਤੁਹਾਡੇ ਤੱਕ ਪਹੁੰਚਾਉਂਦੇ ਰਹੇ ਹਾਂ ਇਸੇ ਤਰ੍ਹਾਂ ਇੰਡੀਆ ਕ੍ਰਾਈਮ ਨੂੰ ਹਰ ਖਬਰ ਤੁਹਾਡੇ ਤੱਕ ਪਹੁੰਚਾਦਾ ਰਹੇਗਾ ਬਨੇ ਰਹੋ ਸਾਡੇ ਨਾਲ ਦੇਖ ਰਹੋ ਇੰਡੀਆ ਕ੍ਰਾਈਮ